PEER BANDGI seven eight six ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਭੈਰੋਂ ਛੜੀਆਂ ਨੂੰ ਸ਼ਰਾਬ ਚੜਾਉਣਾ ਗਲਤ ਹੈ ਜਾਂ ਸਹੀ, ਜਾਂ ਫਿਰ ਅਸੀਂ ਕਿਸ ਬਲੀ ਨੂੰ ਸ਼ਰਾਬ ਚੜਾ ਕੇ ਸ਼ਰਾਬ ਤੋਂ ਛੁਟਕਾਰਾ ਪਾ ਸਕਦੇ ਹਾਂ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਕਈ ਲੋਕਾਂ ਦਾ ਇਹੀ ਮੰਨਣਾ ਹੈ ਕਿ ਭੈਰੋਂ ਜਤੀ ਜੀ ਜਿਹੜਾ ਲੱਖ ਦਾਤਾ ਪੀਰ ਜੀ ਦੇ ਆਗਵਾਨ ਹਨ ਅਤੇ ਇਹ ਹੋਰ ਕਈ ਪੀਰਾਂ ਫਕੀਰਾਂ ਦੇ ਆਗਵਾਨ ਹਨ, ਇਹਨਾਂ ਨੂੰ ਸ਼ਰਾਬ ਦਾ ਭੋਗ ਲਗਵਾਇਆ ਜਾਂਦਾ ਹੈ। ਭੈਰੋਂ ਛੜੀਆ ਸ਼ਰਾਬ ਦਾ ਸੇਵਨ ਕਰਦਾ ਹੈ, ਇਸ ਲਈ ਇਹਨਾਂ ਅੱਗੇ ਸ਼ਰਾਬ ਚੜਾਈ ਜਾਂਦੀ ਹੈ। ਪਰ ਇਹ ਬਿਲਕੁਲ ਗਲਤ ਗੱਲ ਹੈ। ਨਾ ਹੀ ਭੈਰੋਂ ਛੜੀਆ ਜੀ ਦੇ ਦਰਬਾਰ ਵਿੱਚ ਸ਼ਰਾਬ ਚੜ੍ਹਦੀ ਹੈ ਅਤੇ ਨਾ ਹੀ ਉਹ ਸ਼ਰਾਬ ਦਾ ਸੇਵਨ ਕਰਦੇ ਹਨ। ਇਹ ਇੱਕ ਆਪਣੀ ਹੋਈ ਚਲਾਈ ਗੱਲ ਹੈ। ਸੰਗਤ ਜੀ, ਲੱਖ ਦਾਤਾ ਪੀਰ ਜੀ ਦਾ ਜੋ ਦਰਬਾਰ ਮੁਲਤਾਨ ਵਿੱਚ ਹੈ, ਉੱਥੇ ਵੀ ਭੈਰੋਂ ਜੀ ਦਾ ਦਰਬਾਰ ਹੈ, ਪਰ ਉੱਥੇ ਵੀ ਸ਼ਰਾਬ ਨਹੀਂ ਚੜ੍ਹਦੀ। ਭੈਰੋਂ ਬਲੀ ਅੱਗੇ ਕੋਈ ਸ਼ਰਾਬ ਨਹੀਂ ਚੜ੍ਹਦੀ। ਇਹ ਆਪਣੀ ਹੀ ਬਣਾਈ ਹੋਈ ਇੱਕ ਗੱਲ ਹੈ। ਸੰਗਤ ਜੀ, ਜੇ ਆਪਾਂ ਗੱਲ ਕਰੀਏ ਕਿ ਉਹ ਕਿਹੜਾ ਬਲੀ ਹੈ ਜਿਸ ਅੱਗੇ ਸੁੱਖ ਸੁੱਖੀ ਜਾਂਦੀ ਹੈ ਕਿ ਸ਼ਰਾਬ ਚੜਾਈ ਜਾਵੇ ਤਾਂ ਜੋ ਉਹ ਸ਼ਰਾਬ ਛੱਡ ਦੇਵੇ, ਉਹ ਨਾਹਰ ਸਿੰਘ ਵੀਰ ਹਨ, ਜਿਹੜੇ ਗੁੱਗਾ ਜ਼ਾਹਰ ਪੀਰ ਜੀ ਦੇ ਮਿੱਤਰ ਹਨ। ਇਹਨਾਂ ਗੁੱਗਾ ਜ਼ਾਹਰ ਪੀਰ ਜੀ ਦਾ ਭਰਾ ਵੀ ਮੰਨਿਆ ਜਾਂਦਾ ਹੈ। ਸੰਗਤ ਜੀ, ਗੁੱਗਾ ਜ਼ਾਹਰ ਪੀਰ ਜੀ ਤੇ ਨਾਹਰ ਸਿੰਘ ਜੀ ਦਾ ਬਹੁਤ ਗੂੜ੍ਹਾ ਸੰਬੰਧ ਹੈ। ਨਾਹਰ ਸਿੰਘ ਵੀਰ ਅੱਗੇ ਸ਼ਰਾਬ ਚੜ੍ਹਦੀ ਹੈ, ਉਹ ਹੀ ਸ਼ਰਾਬ ਦਾ ਸੇਵਨ ਕਰਦੇ ਸੀ। ਜਿਹੜੇ ਦੋਸਤ ਸ਼ਰਾਬ ਛੱਡਣਾ ਚਾਹੁੰਦੇ ਹਨ, ਉਹ ਇਹਨਾਂ ਕੋਲ ਸੁੱਖ ਸੁੱਖ ਲੈਣ। ਸੰਗਤ ਜੀ, ਜੇ ਉਹ ਸੱਚੇ ਦਿਲੋਂ ਤੋਬਾ ਕਰਨ, ਸੱਚੇ ਦਿਲ ਨਾਲ ਨਾਹਰ ਸਿੰਘ ਵੀਰ ਅੱਗੇ ਵਿਸ਼ਵਾਸ ਰੱਖ ਕੇ ਉਹਨਾਂ ਅੱਗੇ ਸੁੱਖ ਸੁੱਖਣ, ਤਾਂ ਉਹਨਾਂ ਦੀ ਸ਼ਰਾਬ ਤੋਂ ਛੁਟਕਾਰਾ ਹੋ ਸਕਦਾ ਹੈ। ਇਸ ਵਿੱਚ ਕੋਈ ਹਰਜ ਨਹੀਂ ਹੈ। ਸੰਗਤ ਜੀ, ਨਾਹਰ ਸਿੰਘ ਵੀਰ ਇਕੱਲੀ ਸ਼ਰਾਬ ਹੀ ਨਹੀਂ ਛੁਡਾਉਂਦੇ, ਸਗੋਂ ਉਹ ਸਾਡੇ ਤੇ ਕੀਤੇ ਟੂਣੇ ਟਾਮਣ ਆਦਿ ਦਾ ਵੀ ਸਫਾਇਆ ਕਰਦੇ ਹਨ, ਕਿਉਂਕਿ ਇਹਨਾਂ ਨੂੰ ਗੁੱਗੇ ਜ਼ਾਹਰ ਪੀਰ ਜੀ ਦਾ ਵਰਦਾਨ ਹੈ। ਇਸ ਬਾਰੇ ਕਈ ਲੋਕਾਂ ਨੂੰ ਨਹੀਂ ਪਤਾ ਕਿ ਇੱਥੇ ਸ਼ਰਾਬ ਚੜਾਈ ਜਾਂਦੀ ਹੈ ਤੇ ਸ਼ਰਾਬ ਛੁਡਾਉਣ ਦੀ ਸੁੱਖ ਸੁੱਖੀ ਜਾਂਦੀ ਹੈ। ਸੰਗਤ ਜੀ, ਤੁਸੀਂ ਵੀ ਜੇ ਕਿਸੇ ਦੀ ਸ਼ਰਾਬ ਛੁਡਾਉਣਾ ਚਾਹੁੰਦੇ ਹੋ ਤਾਂ ਇਹਨਾਂ ਅੱਗੇ ਸ਼ਰਾਬ ਚੜਾ ਕੇ ਸੱਚੇ ਮਨ ਨਾਲ ਬੇਨਤੀ ਕਰੋ, ਤੁਹਾਡੀ ਸ਼ਰਾਬ ਛੁਡਾਉਣ ਦੀ ਇੱਛਾ ਪੂਰੀ ਹੋ ਜਾਵੇਗੀ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।